ਸ੍ਰੀ ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਹਰਦੀਪ ਸਿੰਘ। ਦੋਸਤੋ, ਜਿਹੜਾ ਤੁਸੀਂ ਆਹ ਦੇਖ ਰਹੇ ਹੋ ਨਾ, ਇੱਥੇ ਝੋਨਾ ਇਹ ਅੱਠ ਨੌ ਦਸ ਤਰੀਕ ਦੇ ਵਿੱਚ ਲੱਗਿਆ ਹੋਇਆ। ਕਿਸੇ ਕਿਸਾਨ ਭਰਾ ਵੱਲੋਂ ਥੋੜ੍ਹੀ ਕਾਹਲੀ ਕਰੀ ਗਈ ਆ। ਸੋ ਆਪਾਂ ਬੇਨਤੀ ਕਰਦੇ ਹਾਂ ਕਿ ਆਪਾਂ ਫਸਲਾਂ ਕੱਟਣ ਦੇ ਸਮੇਂ ਬੜੀ ਕਾਹਲੀ ਕਰਦੇ ਹਾਂ ਅਤੇ ਉਗਾਉਣ ਵੇਲੇ ਬੜੀ ਕਾਹਲੀ ਕਰਦੇ ਹਾਂ। ਸੋ ਮੌਸਮ ਬਹੁਤ ਗਰਮ ਆ, ਹੈ ਨਾ, ਤਾਂ ਇਹ ਨਾ ਕਰੋ ਵੀ ਹੁਣ ਤੁਸੀਂ ਆਪਦਾ ਨੁਕਸਾਨ ਕਰ ਰਹੇ ਹੋ, ਹੈ ਨਾ। ਅਤੇ ਨਾਲੇ ਆਹ ਦੇਖੋ ਕਿੰਨੇ ਇੱਥੇ ਮਤਲਬ ਤੁਹਾਡਾ ਨੁਕਸਾਨ ਹੋਇਆ, ਡੱਕੇ ਜਿਹੜੇ ਬਿਲਕੁਲ ਸੁੱਕ ਚੁੱਕੇ ਆ। ਇੱਕ ਤਾਂ ਹੁੰਦਾ ਵੀ ਚੱਲਣ ਦੀ ਸੰਭਾਵਨਾ ਹੁੰਦੀ ਹੈ ਵੀ ਹਰੇ ਹੋ ਜਾਣੇ ਆ, ਪਰ ਇੱਥੋਂ ਨਹੀਂ ਲੱਗ ਰਿਹਾ ਕਿਉਂਕਿ ਗਰਮੀ ਜਿੰਨੀ ਆ ਨਾ, ਇਸ ਹਿਸਾਬ ਨਾਲ ਇੱਥੇ ਤੁਸੀਂ ਝੋਨਾ ਦੇਖ ਸਕਦੇ ਹੋ ਬਿਲਕੁਲ ਮੱਚਿਆ ਪਿਆ, ਹੈ ਨਾ। ਵੀ ਆਪਾਂ ਇਹ ਗੱਲ ਕਰਦੇ ਹਾਂ ਵੀ ਬੰਦੇ ਤਾਂ ਮਿਲਦੇ ਰਹਿੰਦੇ, ਲੇਬਰ ਤਾਂ ਤੁਹਾਨੂੰ ਮਿਲ ਜੂਗੀ, ਪਰ ਤੁਸੀਂ ਆਪਦਾ ਨੁਕਸਾਨ ਨਾ ਕਰੋ, ਕਾਹਲੀ ਨਾ ਕਰੋ। ਚਾਰ ਦਿਨ ਲੇਟ ਲੱਗ ਜੂਗਾ ਤਾਂ ਕੋਈ ਉਹ ਨੀਗਾ ਵੀ ਤੁਹਾਡਾ ਇਹਦੇ ਵਿੱਚ ਫਾਇਦਾ ਹੀ ਹੋਊਗਾ, ਕਿਉਂਕਿ ਅੱਗੇ ਮੀਂਹ ਕਣੀ ਦਾ ਮੌਸਮ ਆ ਜਾਂਦਾ ਗਾ ਅਤੇ ਜਿਹਦੇ ਵਿੱਚ ਤੁਹਾਡਾ ਫਾਇਦਾ ਹੀ ਹੋਣਾ, ਨਾ ਕਿ ਕੋਈ ਨੁਕਸਾਨ ਹੋਣਾ। ਆਹ ਤੁਸੀਂ ਦੇਖੋ, ਇੰਨੀ ਲਵਾਈ ਤੁਹਾਡੀ ਗਈ, ਹੈ ਨਾ, ਜਿੰਨੀ ਮਿਹਨਤ ਕੀਤੀ ਕਰਾਈ ਗਈ, ਪਾਣੀ ਸੁੱਕ ਗਿਆ, ਹੈ ਨਾ, ਇੰਨੀਆਂ ਇੰਨੀਆਂ ਦੌਗੀਆਂ।